ਕਿਉਂਕਿ ਪੰਜਾਬ ਦੇ ਲੋਕਾਂ ਤੇ ਪਿਛਲੇ ਦਸ ਸਾਲ ਬੜਾ ਕਸ਼ਟ ਰਿਹਾ, ਪੰਜਾਬ ਬਹੁਤ ਪਿੱਛੇ ਚਲਾ ਗਿਆ।
ਕਾਕਾ ਇਹਨਾਂ ਦੀ
ਐ ਜਿਹੇ ਲੋਕ ਸਰਕਾਰ 'ਚ ਆ ਗਏ ਜਿਹਨੇ ਪੰਜਾਬ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਸੋ ਪਰਮਾਤਮਾ ਮਿਹਰ ਕਰਨ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਵਾਪਸ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ।
ਰਾਜਾ
ਦੇਖੋ, ਅਹ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ, ਇਹਦਾ ਮਤਲਬ ਉਹ ਪੋਸਟ ਤੇ ਰਹਿਣ ਦੇ ਲਾਇਕ ਨਹੀਂ ਹੈ।
ਪਿੱਛੇ ਕਰੋ ਨਾ ਫਿਰ।
ਬਠਿੰਡਾ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਤਾਂ ਬਾਦਲ ਪਰਿਵਾਰ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਜਾਰੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੇ ਤਹਿਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਗਏ ਤੇ ਨਵੇਂ ਪਾਠ ਦੀ ਆਰੰਭਤਾ ਕਰਵਾਈ ਗਈ ਹੈ।
ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਬੇਨਤੀ ਕੀਤੀ ਹੈ।
ਭਾਜੀ ਹੁਣ ਮਾੜਾ
ਕੋਈ ਨਹੀਂ ਇੱਕ
ਅੱਜ ਤੱਕ ਗੁਰੂ ਸਾਹਿਬ ਦੀ ਅਰਦਾਸ ਬੇਨਤੀ ਕਰਕੇ ਆਏ ਹਾਂ ਕਿ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਪੰਥ ਦੀ ਜਥੇਬੰਦੀ ਨੂੰ ਜਿੱਤ ਬਖਸ਼ਣ,
ਪਾਪਾ ਜੀ ਮਾੜੀ ਬਾਤ ਗੱਲ ਆ ਓਏ।
ਹਾਂਜੀ।
ਕਿਉਂਕਿ ਪੰਜਾਬ ਦੇ ਲੋਕਾਂ ਤੇ ਪਿਛਲੇ ਦਸ ਸਾਲ ਬੜਾ ਕਸ਼ਟ ਰਿਹਾ, ਪੰਜਾਬ ਬਹੁਤ ਪਿੱਛੇ ਚਲਾ ਗਿਆ।
ਕਾਕਾ ਇਹਨਾਂ ਦੀ
ਐ ਜਿਹੇ ਲੋਕ ਸਰਕਾਰ 'ਚ ਆ ਗਏ ਜਿਹਨੇ ਪੰਜਾਬ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਸੋ ਪਰਮਾਤਮਾ ਮਿਹਰ ਕਰਨ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਵਾਪਸ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਗੱਦਾ।
ਰਾਜਾ ਵੜਿੰਗ ਵੱਲੋਂ ਬੜੇ ਬਿਆਨ ਆਏ ਸੀ,
ਆਏ ਵਿੱਚ ਸੈੱਟ ਤੇ
ਆਏ ਦਿਨ ਕੋਈ ਇਸ ਤਰ੍ਹਾਂ ਦਾ ਬਿਆਨ ਦੇਈ ਜਾ ਰਿਹਾ ਜੀ।
ਦੇਖੋ, ਅਹ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ, ਇਹਦਾ ਮਤਲਬ ਉਹ ਪੋਸਟ ਤੇ ਰਹਿਣ ਦੇ ਲਾਇਕ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਤੇ ਪਿਛਲੇ ਦਸ ਸਾਲ ਬੜਾ ਕਸ਼ਟ ਰਿਹਾ, ਪੰਜਾਬ ਬਹੁਤ ਪਿੱਛੇ ਚਲਾ ਗਿਆ।
ਪਿੱਛੇ ਕਰੋ ਨਾ ਫਿਰ।
ਕਾਕਾ ਇਹਨਾਂ ਦੀ
ਐ ਜਿਹੇ ਲੋਕ ਸਰਕਾਰ 'ਚ ਆ ਗਏ ਜਿਹਨੇ ਪੰਜਾਬ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਸੋ ਪਰਮਾਤਮਾ ਮਿਹਰ ਕਰਨ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਵਾਪਸ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ।
ਰਾਜਾ
ਦੇਖੋ, ਅਹ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ, ਇਹਦਾ ਮਤਲਬ ਉਹ ਪੋਸਟ ਤੇ ਰਹਿਣ ਦੇ ਲਾਇਕ ਨਹੀਂ ਹੈ।
ਪਿੱਛੇ ਕਰੋ ਨਾ ਫਿਰ।
ਬਠਿੰਡਾ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਤਾਂ ਬਾਦਲ ਪਰਿਵਾਰ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਜਾਰੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੇ ਤਹਿਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਗਏ ਤੇ ਨਵੇਂ ਪਾਠ ਦੀ ਆਰੰਭਤਾ ਕਰਵਾਈ ਗਈ ਹੈ।
ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਬੇਨਤੀ ਕੀਤੀ ਹੈ।
ਭਾਜੀ ਹੁਣ ਮਾੜਾ
ਕੋਈ ਨਹੀਂ ਇੱਕ
ਅੱਜ ਤੱਕ ਗੁਰੂ ਸਾਹਿਬ ਦੀ ਅਰਦਾਸ ਬੇਨਤੀ ਕਰਕੇ ਆਏ ਹਾਂ ਕਿ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਪੰਥ ਦੀ ਜਥੇਬੰਦੀ ਨੂੰ ਜਿੱਤ ਬਖਸ਼ਣ,
ਪਾਪਾ ਜੀ ਮਾੜੀ ਬਾਤ ਗੱਲ ਆ ਓਏ।
ਹਾਂਜੀ।
ਕਿਉਂਕਿ ਪੰਜਾਬ ਦੇ ਲੋਕਾਂ ਤੇ ਪਿਛਲੇ ਦਸ ਸਾਲ ਬੜਾ ਕਸ਼ਟ ਰਿਹਾ, ਪੰਜਾਬ ਬਹੁਤ ਪਿੱਛੇ ਚਲਾ ਗਿਆ।
ਕਾਕਾ ਇਹਨਾਂ ਦੀ।
ਐ ਜਿਹੇ ਲੋਕ ਸਰਕਾਰ 'ਚ ਆ ਗਏ ਜਿਹਨੇ ਪੰਜਾਬ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਸੋ ਪਰਮਾਤਮਾ ਮਿਹਰ ਕਰਨ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਵਾਪਸ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਗੱਦਾ।
ਰਾਜਾ ਵੜਿੰਗ ਵੱਲੋਂ ਬੜੇ ਬਿਆਨ ਆਏ ਸੀ,
ਆਏ ਦਿਨ ਕੋਈ ਇਸ ਤਰ੍ਹਾਂ ਦਾ ਬਿਆਨ ਦੇਈ ਜਾ ਰਿਹਾ ਜੀ।
ਦੇਖੋ, ਅਹ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ, ਇਹਦਾ ਮਤਲਬ ਉਹ ਪੋਸਟ ਤੇ ਰਹਿਣ ਦੇ ਲਾਇਕ ਨਹੀਂ ਹੈ।
ਪਿੱਛੇ ਕਰੋ ਨਾ ਫਿਰ।
ਮਜੀਠੀਆ ਸਾਹਿਬ ਦੀ ਬੇਲ ਹੋਣ ਜਾ ਰਹੀ ਹੈ ਜੀ। ਛੱਡੋ ਯਾਰ।